ਯੀਸ਼ੂ ਮਸੀਹ ਜਦੋਂ ਅਸੀਂ ਦੇਖਦੇ ਹਾਂ, ਉਹ ਪਿਤਾ ਦੇ ਸਿੰਘਾਸਨ ਦੇ ਸੱਜੇ ਪਾਸੇ ਕੀ ਆ? ਬਿਰਾਜਮਾਨ ਆ। ਸੱਜੇ ਪਾਸੇ ਵਿਰਾਜਮਾਨ ਦਾ ਮਤਲਬ ਕੀ ਆ? ਸੱਜੇ ਪਾਸੇ ਦਾ ਮਤਲਬ ਆ ਕਿ ਉਹ ਸਾਡੇ ਲਈ ਪ੍ਰਾਰਥਨਾ ਕਰ ਰਿਹਾ, ਉਹ ਸਾਡੇ ਲਈ ਬੇਨਤੀ ਕਰ ਰਿਹਾ, ਉਹ ਸਾਨੂੰ ਮਾਫ ਕਰ ਰਿਹਾ, ਉਹ ਸਾਨੂੰ ਮਾਫੀ ਦੇ ਰਿਹਾ ਆ। ਦੇਖਿਆ ਕਿ ਪੁਸਤਕ ਨੂੰ ਖੋਲ੍ਹਣ ਦੇ ਯੋਗ ਨਹੀਂ ਸੀ, ਸਿੰਘਾਸਨ ਤੇ ਬੈਠਣ ਦੇ ਯੋਗ ਨਹੀਂ ਸੀ, ਤਾਂ ਕੌਣ ਸੀ? ਯੀਸ਼ੂ ਮਸੀਹ। ਜਦ ਯੀਸ਼ੂ ਮਸੀਹ ਸਿੰਘਾਸਨ ਤੇ ਬੈਠ ਗਿਆ ਤੇ ਫਿਰ ਕੀ ਆ ਉਹ? ਫਿਰ ਉਹ ਸਾਡਾ ਨਿਆਂ ਕਰੇਗਾ। ਤੇ ਜਦੋਂ ਨਿਆਂ ਕਰੇਗਾ, ਉਸ ਤੋਂ ਬਾਅਦ ਵੀ ਤੁਸੀਂ ਕਹੋਗੇ ਮਾਫੀ, ਮਾਫੀ ਨਹੀਂ ਮਿਲਣੀ। ਅੰਤ ਸਮੇਂ ਦਾ ਸੰਦੇਸ਼ ਜਿਹੜਾ ਆ, ਇਹਦਾ ਮਤਲਬ ਕੀ ਆ ਕਿ ਅੱਜ ਜਿਹੜਾ ਪ੍ਰਚਾਰ ਹੋ ਗਿਆ, ਇਹ ਆਖਰੀ ਆ ਗੱਲਾਂ। ਅਸੀਂ ਇਹਨਾਂ ਗੱਲਾਂ ਨੂੰ ਲਈਏ, ਐਕਸੈਪਟ ਕਰੀਏ, ਤੌਬਾ ਕਰੀਏ, ਮੁੜੀਏ, ਕਿਉਂਕਿ ਇਸ ਤੋਂ ਬਾਅਦ ਫਿਰ ਹੋ ਸਕਦਾ ਸਾਨੂੰ ਮਾਫੀ ਦਾ ਮੌਕਾ ਨਾ ਮਿਲੇ। ਚਰਚ ਸਾਡਾ ਸੁਧਾਰ ਆ, ਸਾਡੀ ਬਿਊਟੀ ਆ। ਭਾਈ ਬ੍ਰਾਨਮ ਨੇ ਆਪਣਾ ਚਰਚ ਬਣਾਇਆ, ਉਹਨੂੰ ਬਾਹਰੋਂ ਤਾਂ ਸੋਹਣਾ ਬਣਾਇਆ, ਉਹ ਕਹਿੰਦਾ ਵੀ ਇਹਨੂੰ ਅੰਦਰੋਂ ਵੀ ਸੋਹਣਾ ਬਣਾਈਏ ਚਰਚ ਨੂੰ। ਹਾਂ, ਜੋ ਵੀ ਕੰਮ ਕਰਨਾ ਅਸੀਂ, ਇਹ ਸਰੀਰ, ਇਹ ਸਭ ਕੁਝ ਪ੍ਰਭੂ ਨੂੰ ਸਮਰਪਿਤ ਕਰਨਾ ਹੈ, ਤਾਂ ਉਹਦੀ ਸੁੰਦਰਤਾ ਵਧੂਗੀ। ਤੁਸੀਂ ਪਰਮੇਸ਼ਰ ਨੂੰ ਸਮਰਪਿਤ ਲੋਕ ਹੋਵੋ, ਚਰਚ ਦੇ ਨਾਲ ਸਮਰਪਿਤ ਨਹੀਂ, ਪਰ ਚਰਚ ਦੇ ਦੁਆਰਾ ਪਰਮੇਸ਼ਰ ਨੂੰ ਸਮਰਪਿਤ ਬਣਨਾ ਸੀ। ਇਹ ਚਰਚ ਜਿਹੜਾ ਆ, ਇਹ ਪ੍ਰਭੂ ਦੀ ਸੁੰਦਰਤਾ ਦੇ ਲਈ, ਪ੍ਰਭੂ ਨੂੰ ਦਿਖਾਉਣ ਦੇ ਲਈ ਔਰ ਪ੍ਰਭੂ ਦੇ ਨਾਮ ਨੂੰ ਉੱਚਾ ਕਰਨ ਦੇ ਲਈ ਇਸ ਚਰਚ ਦੀ ਸੁੰਦਰਤਾ ਇਸੇ ਤਰੀਕੇ ਨਾਲ ਬਰਕਰਾਰ ਰਹੇ। ਚਰਚ ਦੀ ਸੁੰਦਰਤਾ ਭੈਣਾਂ ਭਰਾਵਾਂ ਦੇ ਜੀਵਨ ਦੇ ਨਾਲ ਹੈ। ਚਰਵਾਹਾ ਜਿਹੜਾ ਆ, ਉਹ ਭੇਡਾਂ ਨੂੰ ਜਨਮ ਨਹੀਂ ਦਿੰਦਾ, ਭੇਡਾਂ ਭੇਡਾਂ ਨੂੰ ਜਨਮ ਦਿੰਦੀਆਂ ਹਨ। ਤੇ ਉਹ ਹੰਝੂਆਂ ਦੇ ਨਾਲ ਬੀਜਦਾ ਤੇ ਜੈਕਾਰਿਆਂ ਦੇ ਨਾਲ ਵੱਢਦਾ। ਕਿਉਂਕਿ ਪਾਸਟਰ ਜਿਹੜਾ ਆ, ਫਿਰ ਉਹ ਹੰਝੂਆਂ ਦੇ ਨਾਲ ਪ੍ਰਾਰਥਨਾ ਕਰਕੇ ਆਂਦਾ ਆ, ਉਹ ਤੁਹਾਡੇ ਲਈ ਵਚਨ ਲੈ ਕੇ ਆਂਦਾ, ਪ੍ਰਚਾਰ ਲੈ ਕੇ ਆਂਦਾ ਆ। ਤੁਸੀਂ ਉਸ ਨੂੰ ਸਵੀਕਾਰ ਕਰਦੇ ਆ, ਤੁਸੀਂ ਮੰਨਦੇ ਆ, ਤੇ ਫਿਰ ਕੀ ਹੁੰਦਾ? ਉਹ ਸੇਵਕ ਉਹਨੂੰ ਜੈਕਾਰਿਆਂ ਦੇ ਨਾਲ ਵੱਢਦਾ ਆ। ਫਿਰ ਭਾਈ ਬ੍ਰਾਨਮ ਨੇ ਕੀ ਕਿਹਾ ਕਿ ਕਿੰਨਾ ਉਹ ਮੁਬਾਰਕ ਮੂਸਾ ਆ ਜਿਸ ਦੇ ਹੱਥਾਂ ਨੂੰ ਚੁੱਕ ਕੇ ਹਾਰੂਨ ਅਤੇ ਹੋਰ ਖੜੇ ਹੋ ਗਏ ਅਤੇ ਕਈ ਘੰਟਿਆਂ ਤੱਕ ਉਹਨਾਂ ਨੇ ਇਹ ਅਸੀਂ ਤੇਰੇ ਹੱਥ ਚੁੱਕਣ ਦੇ ਨਾਲ ਅਸੀਂ ਜਿੱਤ ਰਹੇ ਹਾਂ ਤੇ ਅਸੀਂ ਉਹਨੂੰ ਫੜ ਕੇ ਇਸੇ ਤਰ੍ਹਾਂ ਖੜੇ ਰਵਾਂਗੇ। ਅੱਜ ਕੌਣ ਪਾਸਟਰ ਦੇ ਨਾਲ ਇਸ ਤਰੀਕੇ ਦੇ ਨਾਲ ਖੜਾ ਆ ਕਿ ਜਦੋਂ ਤੁਹਾਡੇ ਲਈ ਹੱਥ ਚੱਕ ਕੇ ਪ੍ਰਾਰਥਨਾ ਕਰਦਾ, ਜੇ ਉਹਦੇ ਹੱਥ ਥੱਲੇ ਜਾਂਦੇ ਆ ਤਾਂ ਤੁਸੀਂ ਉਹਨੂੰ ਖੜੇ ਕਰਦੇ ਆ? ਪਹਿਲਾ ਕੁਰਿੰਥੀਆਂ 10 ਦਾ 31 ਵਚਨ। ਤਾਂ ਜੋ ਕੁਝ ਵੀ ਅਸੀਂ ਕਰਨਾ ਆ, ਉਹ ਪਰਮੇਸ਼ਵਰ ਦੀ ਮਹਿਮਾ ਦੇ ਲਈ, ਉਹਦੀ ਵਡਿਆਈ ਦੇ ਲਈ ਅਸੀਂ ਕਰਨਾ ਆ। ਤੋ ਪਰਮੇਸ਼ਵਰ ਉਹ ਕਲੀਸਿਆ ਸਾਨੂੰ ਬਣਾਉਣਾ ਚਾਹੁੰਦਾ ਕਿ ਜਿਹਦੇ ਵਿੱਚ ਕੋਈ ਦਾਗ ਨਹੀਂ, ਕੋਈ ਧੱਬਾ ਨਹੀਂ। ਫਿਰ ਜਦ ਤੁਸੀਂ ਉਹ ਕਲੀਸਿਆ ਬਣਦੇ ਆ, ਤੁਸੀਂ ਚਰਚ ਦੀ ਸੁੰਦਰਤਾ ਆ, ਫਿਰ ਅਧੋਲੋਕ ਦੇ ਫਾਟਕ ਕਦੇ ਵੀ ਤੁਹਾਡੇ ਤੇ ਪ੍ਰਬਲ ਨਹੀਂ ਹੋ ਸਕਦੇ। ਤੁਸੀਂ ਪ੍ਰਾਰਥਨਾ ਦੀ ਪਾਵਰ ਦੂਸਰਿਆਂ ਦੇ ਲਈ ਇਸਤੇਮਾਲ ਕਰ ਸਕਦੇ ਹੋ।